ਕਬਾੜ ਬਾਜ਼ਾਰ ਵਾਲੇ ਪਾਸੇ ਦੀ ਪਾਲੀ ਆ ਟਰਨ ਨੂੰ ਆਪਦੀ। ਲਾਜ ਗਏ ਇੱਥੇ ਤੈਨੂੰ ਕਿਤੇ? ਆਏ ਓਏ, ਇੱਥੇ ਕਬਾੜ ਬਾਜ਼ਾਰ 'ਚ ਹੀ ਲਾਜ ਨੇ ਤੈਨੂੰ ਕਿਤੇ। ਹੂੰ ਲਾਜ ਗਏ, ਚੱਲ ਲਾਉਣੇ ਫਿਰ ਤੈਨੂੰ। ਲਓ ਵੀ ਦੋਸਤੋ, ਸਕੂਟਰੀ ਤੇ ਆਏ ਸੀ ਕਚਹਿਰੀਆਂ, ਤੁਹਾਨੂੰ ਥੋੜਾ ਜਿਹਾ ਕੰਮ ਸੀਗਾ ਤੇ ਇਹਨੇ ਧੁੱਪ ਤੋਂ ਮੂੰਹ ਸਿਰ ਸਾਰਾ ਲਵੇੜ ਲਿਆ ਤੇ ਮੈਂ ਕਿਹਾ
ਮੈਨੂੰ ਕਹਿੰਦੇ ਚੁੰਨੀ ਲਾ ਦੇ, ਅਗਲੇ ਨੇ ਕਹਿਣਾ ਪਤਾ ਨੀ ਕੀ ਭਜਾ ਕੇ ਲਿਆਂਦੀ ਆ।
ਮੈਂ ਚੁੰਨੀ ਚੁੰਨੀ ਲਾ ਦੇ, ਅਗਲਾ ਕਿਹੜਾ ਸੱਜਰ ਕੀ ਭਜਾ ਕੇ ਲਿਆ ਕੇ ਇਹਦੀ ਸਕੂਟਰੀ ਤੇ ਇੰਨੀ ਤੇਜ਼ ਜਿਹੜੇ ਆਉਂਦੇ ਆ, ਇਹਦਾ ਮੂੰਹ ਮਾਏ ਘੁੰਡ ਕੱਢਿਆ। ਇਹ ਵੇਖਣਾ ਐ ਕਹਿਣਾ ਇਖਣੀ ਭਜਾ ਕੇ ਲਿਆ, ਇਹ ਨਹੀਂ ਪਤਾ ਕਿ ਇਹਦੇ ਬੱਚਿਆਂ ਵਾਲੀ ਆ ਵਿਚਾਰੀ। ਆ ਦੇਖ ਕਿੱਧਰ ਨੂੰ ਤੁਰੀ ਜਾਂਦੀ ਇੱਧਰ ਨੂੰ, ਦੇਖੋ ਘਰ ਵਾਲਾ ਕਿੱਧਰ ਕਹਿੰਦਾ ਉਹ ਤੁਰੀ ਜਾਂਦੀ। ਹੈਲੋ, ਕਿੱਧਰ ਆ? ਕੱਲੀ ਕੱਲੀ ਗਈ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome ਕਰਦੇ ਹਾਂ Jass Salina vlog channel ਤੇ
ਹੈਲੋ ਜੀ, ਸਤਿ ਸ਼੍ਰੀ ਅਕਾਲ।
ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਕਰਦੇ ਹਾਂ ਰਾਹ ਵਿਚਾਲਿਓ, ਰਾਹ ਵਿਚਾਲਿਓ ਸਾਨੂੰ ਸਾਨੂੰ ਵਿਚਾਲਿਓ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ।
ਕੰਟੀਨਿਊ।
ਸੋ ਅੱਜ ਚੱਲੇ ਹਾਂ ਆਪਾਂ ਸ਼ਹਿਰ ਨੂੰ। ਸੋ ਬਾਪੂ ਬਾਪੂ ਕਹਿੰਦੇ ਸੀ, ਬੜੇ ਸੁਖਾਲੇ ਰਹਿੰਦੇ ਸੀ, ਜਦੋਂ ਦਾ ਹੋ ਗਿਆ ਵਿਆਹ ਬਸ ਇਹ ਔਰਤ ਐਸੀ ਚੀਜ਼ ਆ ਨਾ ਬਈ, ਜਦੋਂ ਆ ਜਾਂਦੀ ਹੈ ਨਾ ਫਿਰ ਬੰਦੇ ਦਾ ਹੈ ਜੀਣਾ ਹਰਾਮ ਕੀ, ਜਾਗਣਾ ਵੀ ਹਰਾਮ ਹੋ ਜਾਂਦਾ, ਸੌਣਾ ਵੀ ਹਰਾਮ ਹੋ ਜਾਂਦਾ, ਹਰੇਕ ਚੀਜ਼ ਹਰਾਮ।
ਜੀਣਾ ਹਰਾਮ ਹੋ ਜਾਂਦਾ।
ਸਹੀ ਆ। ਇਹ ਨਾ ਵਿਆਹ ਬਿਨਾਂ ਸਰਦਾ ਨਹੀਂ ਬੰਦੇ ਦਾ ਹਨਾ, ਤੇ ਕਰਾਉਣਾ ਵੀ ਪੈਂਦਾ, ਤੇ ਕੰਮ ਹੈ ਔਖਾ ਹੀ ਹਨਾ।
ਜੀ ਜੀ।
ਹੂੰ ਸਹੀ ਹੈ ਨਾ। ਜਦੋਂ ਕੁਆਰੇ ਹੁੰਦੇ ਨਾ ਉਦੋਂ ਹੁੰਦਾ ਛੇਤੀ ਵਿਆਹ ਹੋਵੇ, ਤੇ ਜਦੋਂ ਵਿਆਹੇ ਜਾਂਦੇ ਉਦੋਂ ਕਹਿੰਦੇ ਵੀ ਕਿੱਥੋਂ ਪੰਗਾ ਲੈ ਲਿਆ ਯਾਰ।
ਹਮ, ਅਜੇ ਕੁਆਰੀ ਠੀਕ ਸੀ ਹਨਾ।
ਆਪਾਂ ਹੁਣ ਗਾਂਹ ਨੂੰ ਕਰਾਉਣਾ ਹੀ ਨਹੀਂ ਬਸ, ਪੱਕੀ ਗੱਲ ਨਾ ਦੱਸਿਓ ਕਮੈਂਟ, ਨਹੀਂ ਕਰਾਉਣਾ ਚਾਹੀਦਾ ਨਾ ਮੈਨੂੰ, ਆਪਾਂ ਦੁਬਾਰਾ ਨਹੀਂ ਕਰਾਉਣਾ ਹੁਣ। ਠੀਕ ਹੈ।
ਹੁਣ ਹੋਣਾ ਵੀ ਨਹੀਂ।
ਨਹੀਂ ਐਂ ਤਾਂ ਹੋ ਜੂ, ਮੁੰਡਾ ਸੋਹਣਾ ਪਿਆ, ਪਰ ਤੇਰੇ ਨਾਲ ਬੁੱਢਾ ਹੋ ਚੱਲਾ ਮੈਂ ਹੁਣ ਥੋੜਾ ਜਿਹਾ।
ਹਮ,
ਹੂੰ
ਨਹੀਂ।
ਮੇਰਾ ਮੇਕਅਪ ਮੁੱਕਿਆ ਹੋਇਆ ਜੀ, ਗੱਲ ਕੋਈ ਨਹੀਂ। ਮੇਰੇ ਤਾਂ ਪਹਿਲਾਂ ਤਾਂ ਮੁੱਕ ਗਈ ਜੈਲ ਵਾਲਾਂ ਤੇ ਲਾਉਣ ਵਾਲੇ, ਤੇ ਵਾਲਾਂ ਤੋਂ ਬਿਨਾਂ ਜੈਲ ਬਹਿੰਦੇ ਨਹੀਂ, ਜਾਂ ਜੈਲ ਤੋਂ ਬਿਨਾਂ ਵਾਲ ਨਹੀਂ ਬਹਿੰਦੇ। ਸਹੀ ਆ, ਉਲਟਾ ਹੋ ਗਿਆ ਕੰਮ। ਠੀਕ ਆ। ਉਹ ਅੱਜ ਪਹਿਲਾਂ ਮੈਂ ਕਾਪੀ 'ਚ ਮੈਂ ਕਿਹਾ ਉਹ ਲੈ ਕੇ ਪਹਿਲਾਂ, ਤੇ ਬਾਕੀ ਕੰਮ ਬਾਅਦ 'ਚ ਕਰਾਂਗੇ। ਹੂੰ
ਹਮ ਸਾਰਿਆਂ ਨੇ ਆਪਦਾ ਆਪਦਾ ਸਮਾਨ ਲਿਖਾਤਾ, ਮੇਰਾ ਰਹਿ ਗਿਆ। ਮੈਂ ਕਿਸੇ ਨੂੰ ਲਿਖਾਇਆ ਹੀ ਨਹੀਂ ਸਮਾਨ।
ਹੂੰ ਸਮਾਨ ਲਿਖਾਉਣ ਤੋਂ ਗੱਲ ਯਾਦ ਆਈ ਆ, ਆਪਣੇ ਜਦੋਂ ਵੀ ਸਮਾਨ ਸਾਰਾ ਆਉਂਦਾ ਛੇ ਮਹੀਨੇ ਦਾ ਸੌਦਾ ਪੱਤਾ ਇਕੱਠਾ ਹੀ ਹੁੰਦਾ। ਸੋ ਇਸ ਵਾਰ ਮਨਪ੍ਰੀਤ ਕਹਿੰਦੀ ਜਿਹੜਾ ਆਪਾਂ ਸਾਬਣ ਆ ਨਾ ਜਿਹੜਾ, ਉਹ ਖਣੀ ਮੈਂ ਕਿਹੜਾ ਲੈਣਾ, ਕਿਹੜਾ ਸੀਗਾ, ਅ ਨਿੰਬੂ ਦਾ ਸੀਗਾ ਕੋਈ, ਵੀ ਐਨ ਸੀ ਬ੍ਰਾਂਡ ਦਾ ਸੀਗਾ ਕੋਈ, ਉਹ ਸੀਗੀ ਕੰਪਨੀ ਜਿਹਦੀ ਮਤਲਬ ਪਾਣੀ ਮਨਪ੍ਰੀਤ ਬੋਤਲ, ਪਾਣੀ ਵਾਲੀ ਬੋਤਲ ਵੀ ਰੱਖੀ ਹੋਈ ਆ, ਪਾਣੀ ਪੀਂਦੀ ਰਹੀ, ਉਹਨਾਂ ਦਾ ਸਾਬਣ ਬੈਸਟ ਹੁੰਦਾ।
ਹਮ ਨਿੰਬੂ ਜਿਹੇ ਦਾ ਸੀ, ਨਾਮ ਨਹੀਂ ਯਾਦ। ਹਮ।
ਸੋ ਉਹਦੇ ਚੱਕਰ ਦੇ ਵਿੱਚ ਇੱਕ ਦੀ ਵਾਰ ਸਾਬਣ ਉਹ ਲੈ ਆਂਦਾ, ਬਾਅਦ 'ਚ ਸਾਨੂੰ ਨਾ ਉਹ ਸਾਬਣ ਮਿਲਿਆ ਤੇ ਸਾਬਣ ਹੀ ਨਹੀਂ ਪੂਰਾ ਆਉਂਦਾ। ਜਦੋਂ ਮੌਕੇ ਜਾਈਦੇ ਬੇਬੇ ਕੋਈ ਸਾਬਣ ਲੈ ਆਇਓ ਤਾਂ।
ਸੋ ਕੱਲਾ ਐਤਕੀ ਸਾਬਣ ਹੀ ਨਹੀਂ ਲਿਆ ਸੀਗਾ ਤੇ ਉਹਨੇ ਐਤਕੀ ਨਾ ਹੱਥ ਖੜੇ ਕਰਾਏ ਪਏ, ਸਾਬਣ ਪੂਰਾ ਨਹੀਂ ਆਉਂਦਾ। ਹੂੰ ਚੱਲ ਫਿਰ ਲਈਏ ਸਾਬਣ।
ਚਲ।
ਹੂੰ ਕਿੰਨੀ ਕੁ ਭਕਾਈ ਹੋਣੀ ਅੱਜ ਫਿਰ ਸ਼ਹਿਰ? ਅੱਜ ਕੰਮ ਹੈਗਾ ਬੁਟੀਕ ਦਾ ਆਪਣਾ, ਸੋ ਅੱਜ ਖੱਜਲ ਖੁਆਰੀ।
ਸ਼ਾਮ ਹੀ ਹੋ ਜਾਣੀ ਆ, ਫਿਰ ਵੀ ਆਪਾਂ ਨੂੰ ਕੰਮ ਬਹੁਤ ਜ਼ਿਆਦੇ ਨੇ।
ਸ਼ਾਮ ਤਾਂ ਆਪੇ ਹੋ ਜਾਣੀ ਆ। ਟਾਈਮ ਕਿੰਨਾ ਹੋ ਗਿਆ? ਇੱਕ ਤਾਂ ਵੱਜਿਆ ਪਿਆ।
ਉਹ ਤਾਂ ਸੁੱਤੇ ਪਏ ਨਹੀਂ ਹਿਲਦੇ।
ਲੈ ਲੈ ਲੈ, ਨਾ ਮੇਰਾ ਬਦਨਾਮ।
ਮੈਂ ਉਧਰ ਮਾੜਾ ਜਿਹਾ ਚਾਚੇ ਕੇ ਘਰ ਗਈ ਸੀਗੀ ਤੇ ਮੇਰੇ ਅੰਦਰੋਂ ਸੁੱਤੇ ਪਏ ਮਿਸਟਰ ਜੀ। ਮੇਰੇ ਆਈ ਤੋਂ ਗੱਡੀ ਧੋਤੀ ਹੈ, ਮੈਂ ਤੁਸੀਂ ਪਹਿਲਾਂ ਇਹ ਕੰਮ ਕਰਕੇ ਰੱਖੋ।
ਹੂੰ ਉਹ ਯਾਰ ਮੈਂ ਕਿਹਾ ਲੰਬਾ ਕੰਮ ਆ ਹਜੇ, ਸਵੇਰ ਦੇ ਤੁਰ ਲੱਗਦੇ ਆ, ਅਸੀਂ ਬਾਰਾਂ ਇੱਕ ਵਜੇ ਤੋਂ ਤੁਰਦੇ ਆ ਜੀ। ਹੂੰ
ਸਮਾਨ ਵੀ ਪੂਰਾ ਕਰਨਾ ਹੁੰਦਾ ਨਾ, ਨੀਚੇ ਅਹ, ਉੱਪਰ ਜਾ ਕੇ ਸਾਰੇ ਕਟਿੰਗ ਕਰਕੇ ਹਰ ਇੱਕ ਚੀਜ਼ ਲੈ ਕੇ ਆਉਣੀ ਹੁੰਦੀ ਹੈ, ਚੁੰਨੀਆਂ ਅਲੱਗ, ਸੂਟ ਅਲੱਗ।
ਹੂੰ ਸਭ ਕੁਝ ਲੱਗ ਆ ਨਾ।
ਹਮ।
ਬਾਕੀ ਨਾ ਹੌਲੀ ਹੌਲੀ ਸੈੱਟ ਕਰਦੇ ਆ, ਮਿਸਤਰੀਆਂ ਨੇ ਕਮਾਇਆ ਪਿਆ, ਦਿਮਾਗ ਖਰਾਬ ਕੀਤਾ ਪਿਆ ਆਪਣਾ, ਤੇ ਹੌਲੀ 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 ਸੈੱਟ ਆਊਗਾ ਕੰਮ।
ਹੁਣ ਵੀ ਨਹੀਂ ਆ ਸਕਦਾ, ਹੁਣ ਫੇਰ ਮਿਸਤਰੀ ਵਾੜ ਲੈਣੇ ਆ ਘਰੇ।
ਕਿਹੜੇ ਮਿਸਤਰੀ?
ਗੇਟ ਵਾਲੇ।
ਗੇਟ ਵਾਲੇ? ਗੇਟ ਕਿਹੜਾ? ਅੱਛਾ ਸਹੀ ਆ।
ਹਮ।
ਉਹ ਇੱਕ ਤਾਂ ਜ਼ਿੰਮੇਵਾਰੀਆਂ ਨਾ ਥੋੜੀ ਜਾਸੀ ਦੇ ਬਾਹਲੀਆਂ ਜ਼ਿਆਦੇ ਆ। ਉਧਰੋਂ ਭੈਣ ਕੀ ਕੋਠੀ ਤੁਹਾਨੂੰ ਦਿਖਾਵਾਂਗੇ, ਉਧਰ ਵੀ ਪੱਥਰ ਪੁੱਥਰ ਲੱਗੇ ਆ, ਦਰਵਾਜ਼ੇ ਦਰੂਜੇ ਤਿਆਰ ਕਰਨੇ ਆ, ਤੇ ਉਹ ਹੋ ਸਕਦਾ ਵੀ ਆਪਾਂ ਆਪਣੇ ਘਰੇ ਹੀ ਕਰੀਏ।
ਹਮ।
ਸੋ ਗੱਡੀ ਅੱਜ ਧੋ ਧਾ ਲਈ ਸੀ। ਗੱਡੀ ਦੱਸੋ ਵੀ ਕਿਵੇਂ ਲੱਗਦੀ? ਲੱਗਦੀ ਘੈਂਟ, ਸਾਫ਼-ਸਾਫ਼ ਲੱਗਦੀ ਆ। ਤੇ ਗਰਮੀ ਹੈਗੀ ਆ ਜ਼ਿਆਦੇ, ਸੋ ਇਹਦੀ ਗੱਡੀ ਵਿੱਚ ਤਾਂ ਗਰਮੀ ਮਹਿਸੂਸ ਨਹੀਂ ਹੋਈ, ਸਿਆਲਾਂ ਵਿੱਚ ਠੰਡ ਵੀ ਮਹਿਸੂਸ ਨਹੀਂ ਹੋਣ ਦਿੱਤੀ। ਸੋ ਨਾ ਗਰਮੀ ਦਾ ਪਤਾ ਲੱਗਦਾ, ਨਾ ਠੰਡ ਦਾ ਪਤਾ ਲੱਗਦਾ ਇਸ ਗੱਡੀ ਦੇ ਵਿੱਚ ਨਾ। ਚੱਲ ਗਏ ਫਿਰ ਮੋਗੇ ਨੂੰ, ਆਓ ਫਿਰ ਚੱਲ ਗਏ ਮੋਗੇ।
ਚਲੋ।
ਤੇ ਹੁਣੇ ਅੱਜ ਖੱਜਲ ਖਵਾਰ ਮਨਪ੍ਰੀਤ ਦੇ ਨਾਲ ਕੰਮ ਕਰਨੇ ਅਜੇ ਕਾਫੀ ਜ਼ਿਆਦੇ। ਰੋਟੀ ਖਾਣ ਦੇ ਟਾਈਮ ਨਿਕਲੀ ਤੇ ਜਾਣ ਸਾਰੀ ਭੁੱਖ ਲੱਗ ਜਾਂਦੀ ਆ, ਉੱਥੇ ਫਿਰ ਪੀਜੇ ਦੀ ਭਾਲ ਆਉਂਦੀ ਸਾਨੂੰ। ਸਹੀ ਹੈ ਨਾ?
ਅੱਜ ਨਹੀਂ ਖਾਣਾ ਪੀਜ਼ਾ, ਅੱਜ ਆਪਾਂ ਕੁਛ ਵੀ ਨਹੀਂ।
ਅੱਜ ਨਹੀਂ ਖਾਣਾ ਯਾਰ, ਅੱਜ ਕੁਝ ਵੀ ਨਹੀਂ ਖਾਣਾ, ਭੁੱਖੇ ਹੀ ਰਹਿਣਾ ਅੱਜ, ਠੀਕ ਹੈ ਨਾ? ਆਓ ਆਪਾਂ ਸਾਰੇ ਭੁੱਖੇ ਭੁੱਖੇ ਹੀ ਰਹਿਣੇ, ਸਹੀ ਜਿਹੜੀ। ਆਜੋ ਕਰਦੇ ਵਲਾਗ ਕੰਟੀਨਿਊ ਫਿਰ। ਲਓ ਜੀ, ਮੋਗੇ ਦੇ ਵਿੱਚ ਇਦਾਂ ਫੀਲ ਹੁੰਦਾ ਕਿ ਜਿੱਦਾਂ ਬਾਹਰਲੀ ਕੰਟਰੀ ਆ ਗਏ ਹੁੰਨੇ ਆ। ਮੌਸਮ ਹੋ ਗਿਆ ਸਾਫ਼ ਮੀਂਹ ਪੈਣ ਤੋਂ ਬਾਅਦ, ਤੇ ਬੱਦਲਬਾਈ ਤੁਸੀਂ ਦੇਖ ਸਕਦੇ ਹੋ ਕਿੰਨੀ ਘੈਂਟ ਲੱਗਦੀ ਆ। ਤੇ ਆਪਾਂ ਆ ਗਏ ਆ ਮੇਨ ਚੌਂਕ ਦੇ ਵਿੱਚ। ਗੱਡੀ ਵੀ ਕਹਿ ਰਹੀ ਹੈ ਗੇਅਰ ਚੌਥਾ ਕਰ ਲਓ। ਗੱਡੀ ਦਾ ਗੇਅਰ ਹੈਗਾ ਛੇਵਾਂ, ਤੇ ਗੱਡੀ ਐਵਰੇਜ ਦੇ ਰਹੀ ਹੈ ਇਸ ਟਾਈਮ ਪੱਚੀ ਪੁਆਇੰਟ ਇੱਕ ਕਿਲੋਮੀਟਰ ਦੀ। ਠੀਕ ਆ, ਗੱਡੀ ਆਪਣੀ ਐਵਰੇਜ ਪੱਖੋਂ ਬਹੁਤ ਘੈਂਟ ਆ। ਸੋ ਬੱਤੀ ਵੀ ਜਗੀ ਜਾਂਦੀ ਆ ਤੇਲ ਵਾਲੀ, ਤੇ ਤੇਲ ਵੀ ਆਪਾਂ ਪਾਉਣ ਦਾ ਚੇਤਾ ਭੁੱਲ ਗਿਆ ਜੀ। ਬੱਤੀ ਜਗ ਵੀ ਆਪਣੀ। ਸੋ ਟੈਂਕੀ ਵੀ ਭਰਨ ਨੂੰ ਕਹੀ ਜਾਂਦੀ ਕਿ ਆ ਜਾ ਵੀ ਹੁਣ ਕਰਾਂ। ਐਵਰੇਜ ਹੀ ਦੇਖੀ ਨਾ, ਤੇਲ ਵੀ ਪਾ ਕਰਾਂ ਬੱਚੇ ਦੇ। ਕਿ ਨਹੀਂ ਪ੍ਰੀਤੋ, ਕਿਵੇਂ ਆ?
ਵਾਓ ਵਾਓ, ਉਧਰ ਚਲਾਉਣੀ ਨਹੀਂ ਦਿੰਦੇ ਤੁਸੀਂ।
ਚਲਾਉਣੀ ਗੱਡੀ ਹੈ? ਹੂੰ ਚਲਾ ਲਾ, ਮੈਂ ਤੈਨੂੰ ਕਹਿਣਾ।
ਚਲਾਉਣ ਦੋ, ਮੈਂ ਹੁਣੇ ਹੀ ਚਲਾ ਲੈਣੀ।
ਅੱਛਾ, ਹੁਣ ਤਾਂ ਉਹ ਆਪਾਂ ਚੜਾਈ ਉਤਰ ਚੱਲੇ ਆ। ਹੈਂ, ਚੜਾਈ ਚੜ੍ਹਦੀ ਤੇ ਕਰਨਾ ਸੀ, ਚੜ੍ਹ- ਚਲਾਉਣੀ ਸੀ ਗੱਡੀ, ਚਲਾਉਣੀ ਸੀ ਤਾਂ। ਲਓ ਜੀ, ਪਹੁੰਚ ਗਏ ਆਪਾਂ ਆਪਦੀ ਪੋਜੀਸ਼ਨ ਤੇ, ਅਕਾਲਸਰ ਰੋਡ, ਦਸਾਂਝ ਰੋਡ।
ਲਓ ਵੀ ਮਿੱਤਰੋ, ਪਲੇਨ ਕੱਪੜਾ ਕਟਵਾ ਕਟਵਾ ਕੇ ਆਪਾਂ ਨੂੰ ਤਾਂ ਲੱਗਿਆ ਹੀ ਆ ਭੁੱਖ, ਨੀਂਦ ਆਈ ਜਾਂਦੀ ਆ, ਸੁਸਤੀ ਪੈ ਗਈ।
ਇਹ ਅੱਜ ਕਹਿੰਦੇ ਸੀ ਨਾ ਮੈਂ ਕੁਝ ਖਾਣਾ ਨੀ ਗਾ, ਮੈਂ ਅੱਜ ਭੁੱਖੇ ਰਵਾਂਗੀ।
ਇੱਕ ਵਜੇ ਘਰੋਂ ਇੱਕ ਵਜੇ ਘਰੋਂ ਆਏ ਆ
ਹੁਣੇ ਹੀ ਬਸ ਹੋ ਗਈ ਆ। ਹੁਣ ਮੈਨੂੰ ਕਹਿੰਦੇ ਨਾ ਭੁੱਖ ਲੱਗੀ ਪਈ ਆ, ਮੈਨੂੰ ਕੁਝ ਖਵਾ।
ਤੇ ਇੱਕ ਵਜੇ ਘਰੋਂ ਆਏ ਆ ਤੇ ਦੋ ਵਜੇ ਨੂੰ ਭੁੱਖ ਲੱਗੀ ਆ।
ਕੀ ਖਾਣਾ ਦੱਸੋ ਹੁਣ?
ਕੰਮ ਅਸੀਂ ਅਜੇ ਇੱਕ ਕੀਤਾ, ਬਾਕੀ ਸਾਰੇ ਪਏ ਆ।
ਉਹੀ ਤਾਂ ਮੈਂ ਪੁੱਛੀ ਜਾਂਦੀ ਆ, ਕੀ ਖਾਣਾ ਦੱਸੋ।
ਕੀ ਖਾਈਏ ਅੱਜ? ਅੱਜ ਖਾ ਲੈਣੇ ਫਿਰ ਕੋਈ ਰੋਲ ਰਲ ਗਈ
ਹਲਕਾ ਫੁਲਕਾ ਜਿਹਾ ਖਾਣਾ ਕੁਛ।
ਹਲਕਾ ਫੁਲਕਾ।
ਹਮ।
ਹਾਂ ਹਾਂ, ਟੈਂਕੀਆਂ ਵੱਡੀਆਂ, ਹਲਕੇ ਫੁਲਕੇ ਨਾਲ ਬਣਦਾ ਕੁਛ ਨਹੀਂ। ਸਹੀ ਹੈ ਨਾ?
ਹਾਂ, ਠੀਕ।
ਹੂੰ, ਚੱਲ ਗਏ ਫਿਰ।
ਚਲੋ ਆ ਚਲੋ।
ਚਲੋ, ਇੱਕ ਕੰਮ ਤਾਂ ਆਪਣਾ ਨਿਬੜ ਗਿਆ ਅੱਜ। ਤੇ ਹਜੇ ਆਪਾਂ ਜਿਹੜਾ ਆਪਣੇ ਸ਼ੋਰੂਮ ਦਾ ਲੋਗੋ ਬਣਨਾ ਵਾ, ਲੋਗੋ ਵਾਲੇ ਕੋਲ ਜਾ ਕੇ ਆਉਣਾ, ਇੱਕ ਦੋ ਪ੍ਰਿੰਟ ਜੇ ਕਢਾਉਣੇ ਸੀ, ਉਹ ਕਢਵਾ ਕੇ ਲੈ ਕੇ ਆਉਣੇ ਆ, ਹਨਾ?
ਪਲੇਨ ਕੱਪੜਾ ਆਪਾਂ ਸਾਰਾ ਲੈ ਲਿਆ ਵਰਕ ਵਾਸਤੇ।
ਉਹ ਕੰਮ ਵੀ ਕਰਨ ਵਾਲੇ ਆ। ਅੱਜ ਰਾਤ ਨੂੰ ਮੁੜਾਂਗੇ ਘਰੇ, ਲੱਗਦਾ ਸਾਰਾ ਦਿਨ ਤਾਂ ਅੱਜ ਅੱਜ ਨਿਕਲੂ ਏਦਾਂ ਹੀ ਆਪਣਾ, ਹਨਾ?
ਏਦਾਂ ਹੀ ਨਿਕਲੂਗਾ, ਤਾਂ ਬਹੁਤ ਕੰਮ ਕਰਨੇ ਆ।
ਬਸ ਤੁਰੇ ਹੀ ਆ ਹੁਣ ਦੇ ਕੇ ਧੱਕਾ। ਆਹ ਵੱਡਾ ਕੰਮ ਹੋ ਗਿਆ। ਜ਼ਿਆਦਾ ਹੁੰਦਾ ਕਿ ਜਿਹੜਾ ਪਲੇਨ ਕੱਪੜਾ ਲੈਣਾ ਆਪਾਂ, ਜਿਹਦੇ ਤੇ ਵਰਕ ਕਰਨਾ ਆਪਣਾ, ਜਾਂ ਕਿ ਤੈਨੂੰ ਪਤਾ।
ਸਿਲੈਕਟ ਕਰਨੀ ਹੈ ਕੋਈ ਚੀਜ਼, ਉਹ ਬਹੁਤ ਔਖੀ ਹੁੰਦੀ ਆ, ਉਹ ਆਪਾਂ ਕਰ ਲਿਆ ਸਾਰਾ ਕੁਝ।
ਹਾਂ ਜੀ,
ਚਲੋ ਹੁਣ ਆਪਾਂ ਚੱਲਦੇ ਆਂ, ਨੈਕਸਟ ਕੰਮ ਕਰੀਏ ਕੋਈ।
ਪਲੇਨ ਕੱਪੜਾ ਲੈ ਲਿਆ ਆਪਾਂ, ਹੁਣ ਹੈਂਡ ਵਰਕ ਦਾ ਕੰਮ ਰਹਿ ਗਿਆ। ਅੱਜ ਆਪਣੇ ਦੂਸਰੇ ਕੋਰੀਅਰ ਦੇ ਨਾਲ ਨਾਲ ਇੱਕ ਕੋਰੀਅਰ ਹੋਰ ਜਾ ਰਿਹਾ। ਮਨਪ੍ਰੀਤ ਆਪਣੇ ਬ੍ਰਦਰ ਨੂੰ ਰੱਖੜੀ ਭੇਜ ਰਹੀ ਆ ਆਸਟ੍ਰੇਲੀਆ। ਸੋ ਅੱਜ ਰੱਖੜੀ ਜਾ ਰਹੀ ਆ ਭਾਬੀ ਦੀ ਤੇ ਭਰਾ ਦੀ। ਦੇਖੋ ਕਿੰਨੀ ਘੈਂਟ ਰੱਖੜੀ ਆ ਤੇ ਕਿੰਨੀ ਘੈਂਟ ਪੈਕਿੰਗ ਕੀਤੀ ਹੋਈ ਆ। ਸੋ ਅੱਜ ਇੱਕ ਨਿੱਕਾ ਜਿਹਾ ਕੋਰੀਅਰ ਆਪਣਾ ਮਨਪ੍ਰੀਤ ਨੇ ਆਪਣੇ ਬ੍ਰਦਰ ਨੂੰ ਕਰਨਾ ਰੱਖੜੀ ਦਾ। ਲਓ ਵੀ ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ ਇਸ ਟਾਈਮ ਆਪਣਾ ਲੋਗੋ ਬਣਾਉਣ ਵਾਸਤੇ, ਤੇ ਜਿਹੜਾ ਆਪਣਾ ਮੇਨ ਟੇਬਲ ਦੇ ਉੱਪਰ ਲੱਗਣਾ ਵਾ ਆਪਣੀ ਬੁਟੀਕ ਦਾ ਕੰਟੈਕਟ ਨੰਬਰ ਤੇ ਨਾਮ। ਇੱਕ ਹੁਣ ਲੋਗੋ ਬਣਾਉਣਾ ਬਾਈ ਹੁਣਾਂ ਤੋਂ। ਇਹ ਸਹੀ ਹੈ ਬਾਈ, ਹਨਾ? ਓਕੇ, ਡਨ ਹੈ ਇਹ ਜੀ। ਲਓ ਜੀ, ਪੇਟ ਵਾਲੇ ਚੂਹੇ ਹੋ ਗਏ ਸ਼ਾਂਤ ਬਰਗਰ ਪੀਜ਼ੇ ਖਾਣ ਤੋਂ ਬਾਅਦ। ਸੋ ਹੁਣ ਆਪਾਂ ਥੋੜ੍ਹਾ ਜਿਹਾ ਰਾਹਤ ਫੀਲ ਹੁੰਦੀ ਆ ਭੁੱਖ ਤੋਂ। ਭੁੱਖ ਬਹੁਤ ਲੱਗੀ ਪਈ ਸੀ, ਤਿੰਨ ਵੱਜ ਗਏ ਸੀਗੇ, ਕੁਛ ਖਾਧਾ ਨਹੀਂ ਸੀ। ਹੁਣ ਆਪਾਂ ਪਹੁੰਚ ਗਏ ਆ ਆਪਣੇ ਕਾਰੀਗਰਾਂ ਕੋਲੇ। ਸੋ ਦੇਖੋ ਵਰਕ ਹੁੰਦਾ ਪਿਆ, ਜਿਹੜਾ ਤੁਸੀਂ ਅਕਸਰ ਵੀਡੀਓ 'ਚ ਦੇਖਦੇ ਹੋ, ਇਹ ਆਪਣੇ ਕਾਰੀਗਰ ਕਰਦੇ ਨੇ। ਕਿਸੇ ਦਾ, ਸਾਡੇ ਕਸਟਮਰ ਦਾ ਲਹਿੰਗਾ ਤਿਆਰ ਹੋ ਰਿਹਾ। ਤੇ ਦੇਖੋ ਤੁਸੀਂ ਸਫਾਈ ਕਿੰਨੀ ਜ਼ਿਆਦਾ ਹੈ ਤੇ ਕਿੰਨੇ ਕਿੰਨੇ ਜਾਣਿਆਂ ਨੂੰ ਬਹਿਣਾ ਪੈਂਦਾ ਚਾਰ ਚੁਫੇਰੇ, ਤੇ ਕਿੰਨਾ ਬਰੀਕੀ ਵਰਕ ਹੈ, ਇੱਕ ਇੱਕ ਮਣਕਾ, ਇੱਕ ਇੱਕ ਤੋਪਾ ਜਿਹੜਾ ਕਿ ਹੱਥ ਨਾਲ ਲੱਗਦਾ। ਦੇਖੋ ਸਫਾਈ ਕਿੰਨੀ ਆ। ਸੋ ਇਹ ਵੀ ਇੱਕ ਕਲਾ ਹੀ ਹੁੰਦੀ ਆ, ਬਹੁਤ ਮਿਹਨਤ ਦਾ ਕੰਮ ਹੁੰਦਾ, ਤਾਂ ਹੀ ਉਹ ਚੀਜ਼ਾਂ ਇੰਨੀਆਂ ਜ਼ਿਆਦਾ ਕੋਸਟਲੀ ਹੁੰਦੀਆਂ ਨੇ, ਇੰਨੀਆਂ ਜ਼ਿਆਦਾ ਮਹਿੰਗੀਆਂ ਪੈਂਦੀਆਂ ਨੇ। ਹੈਂਡ ਵਰਕ ਜਿਹੜਾ ਅਸਲੀ ਹੈਂਡ ਵਰਕ ਹੁੰਦਾ, ਇਹ ਹੁੰਦਾ ਜੀ, ਕਿਉਂਕਿ ਆਪਾਂ ਅਕਸਰ ਹੀ ਹੈਂਡ ਵਰਕ ਕਹਿ ਦਿੰਦੇ ਆ, ਉਹ ਦੁ- ਦੁਕਾਨਾਂ ਉੱਤੇ ਸੂਟ ਪਏ ਹੁੰਦੇ, ਉਹ ਮਸ਼ੀਨਾਂ ਦੇ ਕੱਢੇ ਹੁੰਦੇ ਆ। ਹੱਥ ਨਾਲ ਕੱਢਿਆ ਵਰਕ ਇੱਦਾਂ ਹੋਊਗਾ, ਤੁਸੀਂ ਦੇਖ ਲਓ, ਚੈੱਕ ਕਰ ਲਓ। ਤੇ ਵਰਕ ਵਿੱਚ ਸਫਾਈ ਦੇਖੋ, ਉਧਰ ਦੂਜਾ ਲਹਿੰਗਾ ਲੱਗਾ ਹੋਇਆ, ਇੱਧਰ ਚੋਲੀ ਲੱਗੀ ਹੋਈ ਆ। ਸੋ ਇਹ ਲਹਿੰਗਾ ਬਹੁਤ ਜਲਦੀ ਆਪਾਂ ਐਮਰਜੈਂਸੀ ਰੈਡੀ ਕਰਕੇ ਦੇਣਾ ਕਸਟਮਰ ਨੂੰ। ਸੋ ਰੈਡੀ ਹੋ ਰਿਹਾ, ਇੱਕ ਪਾਸੇ ਵਰਕ ਹੋ ਗਿਆ, ਉਹਦੀ ਬੈਕ ਸਾਈਡ ਵਰਕ ਛਪਾਈ ਹੋ ਚੁੱਕੀ ਆ ਤੇ ਉਹਦਾ ਵਰਕ ਹਜੇ ਹੋਣਾ ਬਾਕੀ ਆ।
ਬਾਕੀ ਕਲਰ ਦੇਖੋ ਕਿੰਨਾ ਪਿਆਰਾ ਤੇ ਲਹਿੰਗੇ ਉੱਤੇ ਜਿਹੜਾ ਵਰਕ ਆ ਕਿੰਨਾ ਪਿਆਰਾ। ਜਦੋਂ ਰੈਡੀ ਹੋ ਕੇ ਜਿਹੜਾ ਇਹਨੂੰ ਪਾਊਗਾ ਤੇ ਤੁਸੀਂ ਦੇਖਿਓ ਵੀ ਕਿੰਨਾ ਘੈਂਟ ਲੱਗੂਗਾ। ਸਾਰਿਆਂ ਤੋਂ ਮੇਰੇ ਹਿਸਾਬ ਦੇ ਨਾਲ ਜਿਹਦੇ ਇਹ ਡਰੈਸ ਪਾਈ ਹੋਊਗੀ ਸਾਰੇ ਉਹਦੇ ਵੱਲ ਹੀ ਦੇਖਣਗੇ। ਸੋ ਸਾਰਿਆਂ ਨੂੰ ਕਸਟਮਰ, ਸਾਡੇ ਫੈਮਿਲੀ ਦੇ ਮੈਂਬਰ ਨੇ ਸਾਰੇ ਜਿਹੜੇ ਸਾਡੇ ਵਰਕਰ ਨੇ, ਸੋ ਸਾਰਿਆਂ ਨੂੰ ਪਿਆਰ ਦੇ ਨਾਲ ਇੱਦਾਂ ਪੁੱਛਿਆ ਜਾਂਦਾ, ਦੱਸਿਆ ਜਾਂਦਾ, ਇੱਥੋਂ ਆਪਾਂ ਇੱਦਾਂ ਕਰ ਦਈਏ ਜਾਂ ਕੋਈ ਵੀ ਹੁੰਦੀ ਹੈ ਕਿ ਲੰਬਾਈ ਚੌੜਾਈ ਨਾਪ ਦੇ ਹਿਸਾਬ ਦੇ ਨਾਲ ਬਣਨਾ ਹੁੰਦਾ, ਜਿਹੜਾ ਕਸਟਮਰ ਦਾ ਨਾਪ ਹੁੰਦਾ ਉਹਦੇ ਨਾਪ ਦੇ ਹਿਸਾਬ ਦੇ ਨਾਲ ਹੀ ਆਪਾਂ ਰੈਡੀ ਕਰਕੇ ਦਿੰਦੇ ਹਾਂ ਇਹ ਵਾਲਾ ਲਹਿੰਗੇ ਨੂੰ। ਸੋ ਸੂਟ ਵੀ ਇੱਦਾਂ ਹੀ ਤਿਆਰ ਹੁੰਦੇ ਸਾਰੇ।
ਆ ਦੇਖ ਕਿੱਧਰ ਨੂੰ ਤੁਰੀ ਜਾਂਦੀ ਇੱਧਰ ਨੂੰ। ਦੇਖੋ ਘਰ ਵਾਲਾ ਕਿੱਧਰ ਕਹਿੰਦਾ, ਉਹ ਤੁਰੀ ਜਾਂਦੀ। ਹੈਲੋ, ਕਿੱਧਰ ਆ? ਕੱਲੀ ਕੱਲੀ ਗਈ ਹੈ? ਆ ਜਾ ਹੁਣ ਇੱਥੇ ਆ ਜਾ। ਕਹਿੰਦੀ ਇੱਥੇ ਆ ਹੁਣ। ਇੰਨੀ ਇੰਨੀ ਗਰਮੀ ਤਾਂ ਨਹੀਂ ਹੋਈ ਜਾਨੀ, ਮੰਨੀ ਜਾਂਦੀ ਓਏ ਹੈ।
ਠੀਕ।
ਚਲੋ ਤਾਂ ਠੀਕ ਆ, ਤੇ ਘਰ ਵਾਲਾ ਤੇਰੇ ਇੱਧਰ ਖੜਾ ਤੇ ਤੂੰ ਉੱਧਰ ਤੁਰੀ ਜਾਨੀ ਇਕੱਲੀ ਕੋਈ। ਲਓ ਵੀ ਦੋਸਤੋ, ਗੱਡੀ ਛੱਡਤੀ ਆਪਾਂ, ਗੱਡੀ ਛੱਡ ਕੇ ਹੋ ਗਏ ਆਪਾਂ ਸਕੂਟਰੀ ਤੇ, ਤੇ ਕੰਮ ਆਪਣੇ ਕਾਫੀ ਵੀਰ ਗਏ ਆ।
ਹਾਂ, ਇੱਥੇ ਟੰਗ ਲਓ।
ਇਹ ਟੰਗ ਲੈਨੇ ਆ। ਸੋ ਪਹਿਲਾਂ ਆਪਾਂ ਨੂੰ ਕਚਹਿਰੀਆਂ ਜਾਣਾ ਪੈਣਾ ਬਾਈ, ਪਟਵਾਰੀ ਸਾਹਿਬ ਦੀ ਕਾਲ ਆਈ ਆ, ਪਟਵਾਰੀ ਬੁਲਾ ਰਿਹਾ ਆਪਾਂ ਨੂੰ।
ਕਚਹਿਰੀਆਂ
ਕੱਲ੍ਹ ਉਹ ਕਹਿੰਦਾ ਮੈਂ ਮਿਲਣਾ ਨਹੀਂ ਤੁਹਾਨੂੰ, ਤੇ ਆਪਾਂ ਜਾਣਾ ਉਧਰ ਨੂੰ। ਤੇ ਕੰਮ ਅੱਜ ਹੋਏ ਪਏ ਇਕੱਠੇ ਕਾਫੀ, ਤੇ ਗੱਡੀ ਦੇ ਨਿਬੜਨੇ ਨਹੀਂ। ਤੇ ਆਪਾਂ ਹੁਣ ਆਪਾਂ ਛੋਟੀ ਗੱਡੀ ਲੈ ਲਈਏ, ਛੋਟੀ ਗੱਡੀ ਤੇ ਜਾਣਾ ਆਪਾਂ ਹੁਣ।
ਗੱਡੀ ਤੇ ਚਲੇ ਜਾਂਦੇ ਕਾਫੀ।
ਹੁਣ ਹੱਥ ਪਾ ਕੇ ਬਹਿ ਜੀ, ਬ੍ਰੇਕਾਂ ਬਰੂਕਾਂ ਘੱਟ ਹੀ ਦੀਆਂ, ਠੀਕ ਹੈ ਨਾ? ਓਏ ਹੱਥ ਹੋ ਗਏ, ਭਾਰੀ ਬੜੀ ਹੋਈ ਵੀ ਨਹੀਂ ਤੂੰ ਤੈਨੂੰ। ਹਾਂ, ਉਹ ਫੈਨ ਵੀ ਖੜਾ ਕਹਿੰਦੇ ਬਾਈ, ਭਾਰੀ ਬੜੀ ਹੋਈ ਪਈ ਆ ਬਈ, ਮਾੜੀ ਮੋਟੀ ਖਰਾਕ ਨੂੰ ਘਟਾ ਬਈ, ਐ ਨਾ ਕਰ। ਹੈ ਚੱਲ ਗਏ ਫਿਰ, ਪਾਲਾ ਹੱਥ ਫਿਕਰ। ਹੂੰ ਜਿਹੜੇ ਤੁਸੀਂ ਵਲੌਗ ਦੇਖਦੇ ਸਾਨੂੰ ਅਕਸਰ ਸਾਡੇ ਸਾਨੂੰ ਚਾਹੁੰਦੇ ਟੱਕਰਦੇ ਰਹਿੰਦੇ ਆ। ਮਨਪ੍ਰੀਤ ਕੱਲੀ ਉਧਰ ਤੁਰੀ ਜਾਵੇ, ਇੱਕ ਆਂਟੀ ਕਹਿੰਦੀ ਤੇਰੀ ਘਰ ਵਾਲੀ ਤਾਂ ਉਧਰ ਤੁਰੀ ਜਾਂਦੀ। ਉਹ ਮੈਂ ਕਿਹਾ ਲਿਆਉਣੇ ਆ ਫੜ ਕੇ, ਕੋਈ ਨਹੀਂ, ਤੇ ਮੈਂ ਕਿਤੇ ਨਹੀਂ ਚੱਲੀ, ਇਹ ਮੇਰੇ ਕੋਲ ਹੀ ਆਉਣਾ ਇਹਨੇ। ਨਿਕਲ ਗਏ, ਚੱਲ ਫਿਰ।
ਚਲੋ।
ਲਓ ਵੀ ਦੋਸਤੋ, ਕਬਾੜ ਬਾਜ਼ਾਰ ਵਿੱਚ ਦੀ ਹੋ ਗਏ ਆਪਾਂ, ਤੇ ਕਬਾੜ ਬਾਜ਼ਾਰ ਵਾਲੇ ਪਾਸੇ ਦੀ ਪਾਲੀ ਆਪਾਂ ਟਰਨ ਨੂੰ ਆਪਦੀ। ਲਾਜ ਗਏ ਇੱਥੇ ਤੈਨੂੰ ਕਿਤੇ ਐ ਓਏ, ਇੱਥੇ ਕਬਾੜ ਬਾਜ਼ਾਰ 'ਚ ਹੀ ਲਾ ਜਾਣੇ ਤੈਨੂੰ ਕਿਤੇ। ਹੂੰ ਲਾ ਜੀਏ, ਚੱਲ ਲਾਉਣੇ ਫਿਰ ਤੈਨੂੰ। ਲਓ ਵੀ ਦੋਸਤੋ, ਸਕੂਟਰੀ ਤੇ ਆਏ ਸੀ ਕਚਹਿਰੀਆਂ, ਤੁਹਾਨੂੰ ਥੋੜਾ ਜਿਹਾ ਕੰਮ ਸੀਗਾ ਤੇ ਇਹਨੇ ਧੁੱਪ ਤੋਂ ਮੂੰਹ ਸਿਰ ਸਾਰਾ ਲਵੇੜ ਲਿਆ ਤੇ ਮੈਂ ਕਿਹਾ
ਮੈਨੂੰ ਕਹਿੰਦੇ ਚੁੰਨੀ ਲਾ ਦੇ, ਅਗਲੇ ਨੇ ਕਹਿਣਾ ਪਤਾ ਨੀ ਕੀ ਭਜਾ ਕੇ ਲਿਆਂਦੀ ਆ।
ਮੈਂ ਚੁੰਨੀ ਚੁੰਨੀ ਲਾ ਦੇ, ਅਗਲੇ ਕਿਹੜਾ ਸੱਜਰ ਕੀ ਭਜਾ ਕੇ ਲਿਆ ਕੇ ਇਹਦੀ ਸਕੂਟਰੀ ਤੇ ਇੰਨੀ ਤੇਜ਼ ਜਿਹੜੇ ਆਉਂਦੇ ਆ, ਇਹਦਾ ਮੂੰਹ ਮਾਏ ਘੁੰਡ ਕੱਢਿਆ। ਇਹ ਵੇਖਣਾ ਇਹਨੇ ਕਹਿਣਾ ਇਖਣੀ ਭਜਾ ਕੇ ਲਿਆ, ਇਹ ਨਹੀਂ ਪਤਾ ਇਹਦੇ ਬੱਚਿਆਂ ਵਾਲੀ ਆ ਵਿਚਾਰੀ, ਇਹ ਨਹੀਂ ਜੋ ਕਿੱਥੇ ਆ।
ਚਲੋ ਚੱਲੀਏ।
ਗਰਮੀ ਵੀ ਵਾਕਈ ਬਹੁਤ ਲੱਗਦੀ ਹੈ ਨਾ, ਪਰ ਮੌਸਮ ਹੁਣ ਆਥਣ ਦਾ ਪਹਿਰ ਹੋ ਗਿਆ। ਸੋ
ਨਹੀਂ, ਗਰਮੀ ਬਹੁਤ ਜ਼ਿਆਦਾ ਆ, ਹੱਥ ਨੂੰ ਦਾ ਕੋਈ ਨਹੀਂ, ਚਲੋ ਘਰੇ ਵੀ ਜਾਣਾ।
ਚੱਲਣ ਚੱਲ ਬਾਹਲੀ ਕਾਹਲੀ ਚਲਾ ਆ ਜਾ, ਚਲਾਉਣੀ ਆ ਫੇਰ ਤਾਂ ਪਹੁੰਚੀ ਖੜੇ ਨਾ ਤੂੰ ਪਹੁੰਚ ਨਾ ਮੈਂ ਪਹੁੰਚਾਂ।
ਚਲਾਉਂਗੀ।
ਲਓ ਵੀ ਇੱਕ ਕੰਮ ਆਪਣਾ ਸਕੂਟਰੀ ਤੇ ਹੋ ਗਿਆ ਤੇ ਛੇ ਸੱਤ ਕੰਮ ਆਪਣੇ ਰਹਿ ਗਏ, ਸਕੂਟਰੀ ਤੇ ਦਵਾ ਦਵਾ ਕਰ ਦੇਣੇ ਆਪਾਂ। ਠੀਕ, ਚੱਲ ਗਏ, ਚੱਲ ਮਾਰ ਛਾਲ ਫਿਰ ਕਰਾਂ।
ਹੂੰ।
ਲਓ ਵੀ ਜਾਂਦੇ ਸੀਜ਼ਨ ਦੇ ਅੰਬ ਚੈੱਕ ਕਰੋ। ਹੂੰ ਕਿੰਨੇ ਚਿਰ ਬਈ ਅੰਬ ਚੱਲਣਗੇ? ਖਤਮ ਹੀ ਬਸ ਹੁਣ।
ਜਿਹੜੇ ਹੈਗੇ ਆ ਇੱਧਰ ਦੂਜੇ ਅੰਬ ਆਉਂਦੇ ਉਹ ਤਾਂ ਬੰਦ ਹੋ ਜਾਊਗਾ, ਜਿਹੜੇ ਦੂਜੇ ਹੈਗੇ ਆ ਕੱਟਣ ਲਈ ਉਹ ਚੱਲੂਗਾ।
ਉਹ ਚੱਲੂਗਾ। ਵੱਡੇ ਅੰਬ ਜਿਹੜੇ ਮੈਂ ਖਾਨਾ ਫੇਵਰੇਟ ਮੇਰੇ, ਉਹ ਆ ਜਾਣੇ ਜੀ ਵੱਡੇ ਅੰਬ। ਇੰਨਾ ਸੀਜ਼ਨ ਜਾਣਾ ਛੋਟਿਆਂ ਦਾ। ਆਹ ਦੇਖੋ ਬਈ ਬੋਰੀਆਂ ਲੱਦੀਆਂ ਹੋਈਆਂ ਨੇ ਅੱਜ। ਲੱਦਾ ਅੱਜ ਪਤਾ ਲੱਗਦਾ ਕਬੀਲਦਾਰੀ ਦਾ ਬਈ, ਅੱਜ ਪਤਾ ਲੱਗਦਾ ਵਾਕਈ ਵਿਆਹੇ ਹੋਏ ਆ ਬਈ।
ਅੱਛਾ, ਆ ਵਿੱਚ ਰੱਖ ਦੋ ਸਮਾਨ ਹੁਣ ਹੁਣ ਡਿੱਗੀ ਚੋਂ ਵੀ ਕੱਢੋ, ਚਲੋ।
ਆਹ ਦੇਖੋ ਖਲ ਖੁਲ ਦੀਆਂ ਬੋਰੀਆਂ ਲੱਦੀਆਂ ਹੋਈਆਂ ਤੇ ਕਹਿੰਦੀ ਪਾਣੀ ਪੀਣਾ, ਫੜਕ ਗਈ ਗਰਮੀ 'ਚ। ਤੂੰ ਵੀ ਅੱਜ ਐਂ ਲੋਟ ਆਏ। ਅਸਲੀ ਕਬੀਲਦਾਰੀ ਇਹਨੂੰ ਕਹਿੰਦੇ ਆ, ਸੌਦਾ ਪੱਤਾ ਸਬਜ਼ੀ ਲੱਲਾ ਭੱਬਾ ਸਾਬਣ ਸਾਰਾ ਕੁਝ ਲੈ ਕੇ ਆਂਦਾ ਅੱਜ। ਇਹ ਕਬੀਲਦਾਰੀ ਅੱਜ। ਮੇਰੇ ਜੋਗਾ ਛੱਡ ਦੀ ਕੱਲੀ ਨਾ ਵੀ ਧਿਆ ਮੈਨੂੰ ਹੀ ਭੁੱਲ ਗਈ ਪਈ ਆ।
ਠੰਡਾ ਹੀ ਬਹੁਤ ਜ਼ਿਆਦਾ ਆ।
ਆ ਹੁਣ ਆਪਣੀ ਬਈ ਗੱਡੀ ਆ ਖੜੀ ਆ, ਆਪਾਂ ਸਾਰਾ ਸਮਾਨ ਇਹਦੇ 'ਚ ਲੋਡ ਕਰਨਾ। ਹਾਂ ਦੇਖੋ ਤਾਂ ਤੇ ਟੀਸੀ ਲੱਗੀ ਪਈ ਆ। ਬੜੀ ਟਰਨ ਦੀ ਤਾਂ ਬੜੀ ਮੌਜ ਯਾਰ, ਬਹੁਤ ਸਮਾਨ ਟਿਕ ਜਾਂਦਾ, ਬੜੀ ਛੇਤੀ ਕੰਮ ਕੀਤੇ ਆਪਾਂ ਨਾ। ਹਾਂਜੀ, ਸਾਰੇ ਦਿਨ ਦੀ ਖੱਜਲ ਖੁਆਰੀ ਤੋਂ ਬਾਅਦ ਹਾਂ ਆਪਦੀ ਗੱਡੀ ਨਸੀਬ ਹੋਈ ਆ। ਜੇ ਗੱਡੀ ਦੇ ਚੱਕਰ 'ਚ ਕੰਮ ਨਿਬੇੜਨ ਲੱਗ ਜਾਂਦਾ ਫੇਰ ਤਾਂ ਹੀ ਨਿਬੜਨੇ ਆਪਣੇ ਕੰਮ ਆ।
ਫਿਰ ਅੱਧੇ ਕੰਮ ਰਹਿ ਜਾਣੇ ਸੀਗੇ, ਫਿਰ ਕੱਲ ਨੂੰ ਆ ਕੇ ਕਰਨੇ ਪੈਣੇ।
ਫੇਰ ਇਹ ਘੰਟਾ ਡੇਢ ਘੰਟਾ ਹੋ ਗਿਆ।
ਪਰ ਫਿਰ ਕੱਲ ਨੂੰ ਫੇਰ ਆਪਾਂ ਨੂੰ ਆਉਣਾ ਹੀ ਪੈਣਾ ਵਾ, ਕੰਮ ਬਹੁਤ ਜ਼ਿਆਦਾ।
ਬਈ ਮੈਂ ਆਪਦਾ ਕੰਮ ਸਾਰਾ ਕਰ ਲਿਆ, ਬਸ ਹੁਣ ਨਿਬੜ ਗਿਆ।
ਤੁਹਾਡਾ ਨਿਬੜ ਗਿਆ, ਮੇਰਾ ਕੰਮ ਨਹੀਂ ਨਿਬੜਿਆ। ਮੇਰੇ ਨਾਲ ਤਾਂ ਹੋਣਾ ਹੀ ਪੈਣਾ।
ਬੁਟੀਕ ਵਾਲਾ ਕੰਮ ਨਹੀਂ ਨਿਬੜ ਸਕਦਾ ਬਈ।
ਇਹ ਨਾ ਨਹੀਂ, ਕਦੇ ਚੁੰਨੀ, ਕਦੇ ਲੈਸ, ਕਦੇ ਡਾਈ ਕਰਾਉਣਾ, ਕਦੇ ਕੋਈ ਕੋਈ ਨਵਾਂ ਸਟੱਫ ਲੈ ਕੇ ਡਾਈ ਕਰਾਉਣਾ, ਕੁਛ ਇਦਾਂ ਦੀਆਂ ਚੀਜ਼ਾਂ ਐਡ ਕਰਨੀਆਂ, ਉਹ ਫਿਰ ਉੱਤੇ ਵਰਕ ਕਰਨਾ, ਬਹੁਤ ਟਾਈਮ ਏਦਾਂ ਵੇਸਟ।
ਰੋਜ਼ ਕਹੀਦਾ ਵੀ ਆਹ ਕੰਮ ਕਰਕੇ। ਸਹੀ ਮੈਂ ਨਾ ਸ਼ਹਿਰ ਦੇ ਕੰਮ ਵਾਸਤੇ ਨਾ, ਜਿੱਦਾਂ ਹੁਣ ਸਾਡੇ ਕੋਲ ਟਰਨੋ ਸੀਗੀ, ਸਕੂਟਰੀ ਚਾਹੀਦੀ ਆ, ਪਰ ਫਿਰ ਜ਼ਿਆਦਾ ਸਮਾਨ ਲੱਦ ਨਹੀਂ ਸਕਦੇ ਆਪਾਂ ਬਾਹਰ।
ਜਿੱਦਾਂ ਦਾ ਕੰਮ ਸੀ ਨਾ ਆਪਾਂ ਨੂੰ ਚਾਹੀਦਾ ਹੀ ਸ਼ਹਿਰ 'ਚ ਹੋਣਾ ਸੀ।
ਹਾਂ ਚਾਹੀਦਾ ਸ਼ਹਿਰ 'ਚ। ਪਿੰਡ ਨਾਲ ਦੇ ਨਜ਼ਾਰਾ ਵਧੀਆ ਬਈ, ਏਡੇ ਏਡੇ ਬਰਾਂਡੇ ਸ਼ਹਿਰਾਂ 'ਚ ਨਹੀਂ ਪੈਂਦੇ ਜਿੱਡੇ ਏਡੇ ਆਪਣੇ ਕੋਲ ਪਿੰਡ ਪਾਏ ਹੋਏ ਆ। ਹੈਂ ਇੱਥੇ ਤਾਂ ਵਿਚਾਰੇ ਜੋ ਸ਼ਹਿਰ ਵਾਲਿਆਂ ਨੂੰ ਬਹੁਤ ਔਖਾ ਹੋ ਜਾਂਦਾ। ਕਈ ਤਾਂ ਕਹਿੰਦੇ ਹੁਣ ਗੱਡੀਆਂ ਲੈਣ ਗੱਡੀਆਂ ਲੈਣ ਨੂੰ ਜੀ ਕਰਦਾ ਪਰ ਖੜਾਉਣ ਨੂੰ ਜਗ੍ਹਾ ਨਹੀਂ। ਸ਼ਹਿਰਾਂ ਦੇ ਵਿੱਚ ਬਹੁਤ ਔਖਾ ਹੈਗਾ, ਪਿੰਡਾਂ ਦੇ ਵਿੱਚ ਖੁੱਲ੍ਹਾ ਥਾਂ ਹੁੰਦਾ ਜਿੱਥੇ ਮਰਜ਼ੀ ਖੜੀ ਕਰ ਦਈਏ ਹਨਾ। ਵੀਹਾਂ ਵਿੱਚ ਸੰਦ ਖੜੇ ਆ, ਮਿੱਟੀ ਪਈ ਜਾਂਦਾ, ਧੁੱਪੇ ਮੱਚੀ ਜਾਂਦੇ, ਬੁਰਾ ਹਾਲ ਹੋਈ ਜਾਂਦਾ। ਤੇ ਸਮਾਨ ਲੱਦ ਲਿਆ। ਸੋ ਸਹੀ ਮੈਨੂੰ ਮੈਂ ਗੱਲ ਕਰਦਾ ਸੀ ਕਬੀਲਦਾਰੀ ਬਈ, ਅੱਜ ਪੱਕਾ ਐ ਸਕੂਟਰੀ ਦੇ ਉੱਤੇ ਸਮਾਨ ਲੱਦਿਆ, ਅੱਜ ਪੱਕਾ ਮੈਂ ਕਬੀਲਦਾਰ ਲੱਗਦਾ ਸੀ। ਅਗਲਾ ਕਹਿੰਦਾ ਹਾਂ ਠੀਕ ਆ ਯਾਰ। ਸਾਡੇ ਫੈਨ ਫੋਲੋਅਰ ਵੀ ਕਾਫੀ ਐ ਸਾਨੂੰ ਮਿਲੇ ਅੱਜ। ਟੁੱਟੀ ਜੀ ਸਾਡੇ ਤੇ ਸਕੂਟਰੀ, ਉਹ ਕਹਿੰਦੇ ਯਾਰ ਸਕੂਟਰੀ। ਹੁਣ ਕਿਸੇ ਨੂੰ ਇਹ ਤਾਂ ਪਤਾ ਨਹੀਂ ਗੱਡੀ ਕਿੱਥੇ ਖਿਲਾਰ ਕੇ ਆਏ ਹੋਏ ਆ ਵੀ ਸਾਨੂੰ ਕੰਮ ਥੋੜਾ ਜਲਦੀ ਨਿਬੇੜਨ ਦੇ ਵਾਲੇ ਸਕੂਟਰੀ ਤੇ ਆਏ ਹੋਏ ਆ। ਪਰ ਸਕੂਟਰੀ ਦਾ ਸੁੱਖ ਮਾਨ ਕੰਮ ਬਹੁਤ ਨਿਬੜ ਜਾਂਦਾ ਸਕੂਟਰੀ ਦੇ ਉੱਤੇ। ਆਪਣਾ ਜਿਹੜਾ ਹੁੰਦਾ ਕਿ ਸਮਾਨ ਟੈਕ ਬਹੁਤ ਜਾਂਦਾ, ਮੋਟਰਸਾਈਕਲ ਤੇ ਨਹੀਂ ਇਹ ਚੀਜ਼ਾਂ ਟਿਕਦੀਆਂ ਬਈ। ਤੇ ਹੁਣ ਆਪਾਂ ਜਾਣਾ ਘਰ ਨੂੰ ਵਾਪਸ। ਹੂੰ ਸਬਜ਼ੀ ਵਾਲੀ ਦੁਕਾਨ ਤੇ ਖੜ ਗਈ, ਆ ਵੀ ਲੈ ਲੈ, ਆਲੂ ਲੈਣ ਵਾਲੇ ਆ, ਅਦਰਕ ਲੈਣ ਵਾਲਾ, ਜਿਹਦੀ ਆ ਨਿਗਾਹ ਪਈ ਜਾਵੇ ਉਹੀ ਚੀਜ਼ ਕਹੀ ਜਾਵੇ ਲੈਣ ਵਾਲੀ ਆ।
ਹੂੰ।
ਮੈਂ ਇਹਨੂੰ ਕਿਹਾ ਤੂੰ ਮੈਂ ਆਪੇ ਲੈ ਆਊਂ, ਤੂੰ ਜਾ।
ਨਹੀਂ ਜੀ, ਜਿਹੜੀਆਂ ਚੀਜ਼ਾਂ ਹੈ ਨਹੀਂ ਸੀ ਮੈਂ ਤਾਂ ਉਹੀ ਲਈਆਂ।
ਹੂੰ ਹੂੰ। ਲਓ ਜੀ, ਹੁਣ ਆਪਾਂ ਮੁੜ ਕੇ ਫੇਰ ਆਪਣੀ ਆਪਣੀ ਟੀਮ ਕੋਲੇ ਪਹੁੰਚ ਗਏ ਆ, ਹੈਂਡ ਵਰਕ ਵਾਲਿਆਂ ਕੋਲੇ, ਜਿਹੜੇ ਆਪਣੇ ਬੰਦੇ ਹੈਂਡ ਵਰਕ ਕਰਦੇ ਆ। ਤੇ ਹੁਣ ਸਾਰੇ ਉਹਨੂੰ ਡਿਜ਼ਾਈਨ ਵਗੈਰਾ ਦੱਸਣੇ ਨੇ, ਜਿਹੜੇ ਨਵੇਂ ਆਰਡਰ ਨੇ ਸਾਰੇ। ਆਪਾਂ ਬਾਜ਼ਾਰ ਦਾ ਕੰਮ ਕਰ ਲਿਆ, ਹੁਣ ਘੰਟਾ ਲੱਗੂਗਾ ਇੱਥੇ, ਉਸ ਤੋਂ ਬਾਅਦ ਆਪਾਂ ਜਾਵਾਂਗੇ ਪਿੰਡ ਨੂੰ। ਐਸ਼ ਵੀ ਵੇਟ ਕਰਦੀ ਹੋਣੀ ਆ। ਤੇ ਅੱਜ ਵਾਲੇ ਵਲੌਗ ਦੀ ਹਾਜ਼ਰੀ ਕਰਿਓ ਪ੍ਰਵਾਨ। ਹੁਣ ਕਾਫੀ ਦਿਨ ਹੋ ਗਏ ਵਲੌਗ ਨਹੀਂ ਆਇਆ ਸੀਗਾ, ਪਰ ਤੁਹਾਡੇ ਨਾਲ ਫਿਰ ਵੀ ਅੱਜ ਜਿੰਨਾ ਟਾਈਮ ਕੱਢਿਆ ਤੁਹਾਡੇ ਲਈ ਵਲੌਗ ਬਣਾਇਆ, ਐਡਜਸਟ ਕਰ ਲਿਆ ਕਰੋ। ਫਿਰ ਤੁਹਾਡੇ ਵਾਸਤੇ, ਤੁਸੀਂ ਸਾਰੇ ਜਣੇ ਹਾਸਾ ਮਜ਼ਾਕ ਪਸੰਦ ਕਰਦੇ ਹੋ ਤੇ ਹਾਸਣ ਵਾਲੇ, ਹੱਸਣ ਖੇਡਣ ਵਾਲੇ ਵਲੌਗ ਹੀ ਤੁਹਾਡੇ ਵਾਸਤੇ ਲੈ ਕੇ ਆਇਆ ਕਰਨੇ, ਠੀਕ ਆ? ਫਿਰ ਜੱਸ ਸਿੱਧੂ ਤੁਹਾਡੇ ਵਾਸਤੇ ਐਪੀਸੋਡ ਸ਼ੁਰੂ ਕਰੂਗਾ, ਨਵੇਂ ਨਵੀਆਂ ਨਿੱਕੇ ਨਿੱਕੀਆਂ ਫਿਲਮਾਂ ਬਣਾਇਆ ਕਰੂ ਜਿਹਦੇ ਵਿੱਚ ਸਿਰਫ ਹਾਸਾ ਹੀ ਹੋਇਆ ਕਰੂ। ਡਨ ਸਾਥ ਆ ਮੇਰੇ, ਲੈ ਫਿਰ ਕਰ ਪ੍ਰੋਮਿਸ ਜੇ ਨਾਲ ਆਦਾ ਪੱਕਾ।
ਬਸ ਕਰਤਾ। ਚਲੋ।
ਠੀਕ ਆ, ਚੱਲ ਫਿਰ ਪਹੁੰਚ।
ਹਾਂ, ਬਸ ਥੋੜਾ ਜਿਹਾ ਕੰਮ ਰਹਿ ਗਿਆ, ਮੈਂ ਕੰਮ ਕਰ ਲਾਂ, ਤੁਸੀਂ ਬੈਠ ਕੇ ਆਪਦਾ ਕੰਮ ਕਰੋ।
ਚਲੋ ਮੈਂ ਐਡੀਟਿੰਗ ਕਰਦਾ, ਮੈਂ ਏਸੀ 'ਚ ਛੱਡ ਕੇ ਬਹਿਣਾ, ਥੋੜਾ ਸਾਹ ਆ ਜਾਊਗਾ ਨਾ, ਤੂੰ ਜਾ ਗਰਮੀ 'ਚ ਫੇਰ।
ਓਕੇ ਜੀ, ਬਾਏ ਬਾਏ।
ਓਕੇ ਜੀ, ਸਤਿ ਸ੍ਰੀ ਅਕਾਲ। ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸੋ ਸਾਡੇ ਵਲੌਗ ਕਿੱਦਾਂ ਲੱਗਦੇ ਆ। ਮਿਲਦੇ ਆ ਫਿਰ ਕੱਲ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬਾਏ ਬਾਏ।